ਦੀਨਾਨਗਰ ਦੇ ਪਾਰਕ 'ਚ ਪਹੁੰਚੇ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ, ਵੱਡੇ ਇਕੱਠ ਨੂੰ ਕੀਤਾ ਸੰਬੋਧਨ। ਦੀਨਾਨਗਰ ਦੇ ਮਹਾਰਾਜਾ ਰਣਜੀਤ ਸਿੰਘ ਪਾਰਕ 'ਚ ਨਗਰ ਕੌਂਸਲ ਦੇ ਪ੍ਰਧਾਨ ਨੀਟੂ ਚੌਹਾਨ ਦੀ ਅਗਵਾਈ 'ਚ ਇੱਕ ਵੱਡੀ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ, ਵਿਧਾਇਕਾ ਅਰੁਣਾ ਚੌਧਰੀ, ਸੀਨੀਅਰ ਨੇਤਾ ਅਸ਼ੋਕ ਚੌਧਰੀ, ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮੀਤ ਪਾੜਾ ਅਤੇ ਯੂਥ ਆਗੂ ਅਭਿਨਵ ਚੌਧਰੀ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਵਿਰੋਧੀਆਂ ਤੇ ਵਰਦਿਆਂ ਕਿਹਾ ਕਿ ਇਹਨਾਂ ਦੀ ਕਰਨੀ ਅਤੇ ਕਥਨੀ 'ਚ ਫਰਕ ਹੈ। ਰੰਧਾਵਾ ਨੇ ਕਿਹਾ ਕਿ ਕਾਂਗਰਸ ਹੀ ਇੱਕ ਅਜਿਹੀ ਪਾਰਟੀ ਹੈ ਜੋ ਲੋਕਾਂ ਦੇ ਨਾਲ ਖੜਦੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਮੈਨੂੰ ਵੋਟਾਂ ਪਾ ਕੇ ਕਾਮਯਾਬ ਕਰਨ ਤਾਂ ਜੋ ਗੁਰਦਾਸਪੁਰ ਦੀ ਆਵਾਜ਼ ਦਿੱਲੀ ਤੱਕ ਗੂੰਜੇ। ਇਸ ਮੌਕੇ ਤੇ ਵਿਧਾਇਕਾ ਅਰੁਣਾ ਚੌਧਰੀ, ਵਿਧਾਇਕ ਬਰਿੰਦਰਮੀਤ ਪਾੜਾ ਅਤੇ ਸੀਨੀਅਰ ਨੇਤਾ ਅਸ਼ੋਕ ਚੌਧਰੀ ਨੇ ਵੀ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ।
ਦੇ ਨਾਲ ਆਏ ਸਾਥੀਆਂ ਦਾ ਵੀ ਬਹੁਤ ਬਹੁਤ welcome ਜੀ। ਸੋ ਆਪਾਂ ਸਾਰਿਆਂ ਨੇ ਹੁਣ ਉਹਨਾਂ ਦੇ ਵਿਚਾਰ ਸੁਣਨੇ ਹੈ। ਕਿਰਪਾ ਕਰਕੇ ਲੋਕ ਸਭਾ ਹਲਕਾ ਦਾ ਉਮੀਦਵਾਰ ਇਸ ਲੈਵਲ ਦਾ ਮਿਲਿਆ,
ਚਲੋ।
ਜਿਹੜਾ ਕਿ ਇੱਕ ਹਲਕੇ ਦੀ ਜਿਹੜੀ ਹੈ ਉਹ ਆਵਾਜ਼ ਬਣ ਕੇ ਪਾਰਲੀਮੈਂਟ ਦੇ ਵਿੱਚ ਚਾਰ ਤਰੀਕ। ਸਾਰੇ ਦੀਨਾਨਗਰ ਵਾਸੀਆਂ ਵੱਲੋਂ ਬਹੁਤ ਬਹੁਤ ਨਿੱਘਾ ਸਵਾਗਤ ਜੀ, ਕਿਉਂਕਿ ਸੁਭਾਗ ਸਾਨੂੰ ਪ੍ਰਾਪਤ ਹੋਇਆ ਐਸਾ ਕਹਿੰਦੇ ਨੂੰ ਬਹੁਤ ਹੀ ਸਹਿਜੇ ਢੰਗ ਨਾਲ ਕਹਿਣ ਵਾਲੇ ਬਹੁਤ ਨੇਕ ਦਿਲ ਇਨਸਾਨ ਸਾਨੂੰ ਇੱਕ ਕੈਂਡੀਡੇਟ ਦੇ ਰੂਪ ਦੇ ਵਿੱਚ ਮਿਲੇ ਨੇ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਾਂਗਰਸ ਹਾਈ ਕਮਾਨ ਦਾ, ਜਿਨ੍ਹਾਂ ਨੇ ਕਿ ਐਸਾ ਸੂਝਵਾਨ ਨੇਤਾ ਸਾਡੇ ਗੁਰਦਾਸਪੁਰ ਪਾਰਲੀਮੈਂਟ ਹਲਕੇ ਵਾਸਤੇ ਇਲੈਕਟ ਕਰਕੇ ਭੇਜਿਆ। ਹੁਣ ਇਹ ਸਾਡੀ ਡਿਊਟੀ ਹੈ ਕਿ ਅਸੀਂ ਇੱਕ ਜੂਨ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ, ਪੰਜੇ ਦੇ ਬਟਨ ਨੂੰ ਦਬਾ ਕੇ ਤੇ ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਔਰ ਚਾਰ ਜੂਨ ਕਿ ਦੇਸ਼ ਦੇ ਵਿੱਚ ਇੱਕ ਨਵੀਂ ਸਰਕਾਰ, ਇੱਕ ਨਵੀਂ ਬਹਾਰ ਉਹ ਆਉਣ ਜਾ ਰਹੀ ਹੈ, ਅਸੀਂ ਮਹਿਸੂਸ ਕਰ ਰਹੇ ਹਾਂ। ਸੋ ਖੁਸ਼ਕਿਸਮਤੀ ਹੈ ਸਾਡੀ।
ਸਾਰੇ ਹੀ ਸ਼ਹਿਰ ਵਾਸੀਆਂ ਨੂੰ ਜਿਹੜੇ ਨੇ ਪਲੀਜ਼ ਚੇਅਰ ਤੇ ਆ ਜਾਣ, ਪਲੀਜ਼ ਕਿਰਪਾ ਕਰਕੇ ਸਾਰੇ ਆ- ਮਿਹਰਬਾਨੀ। ਆ ਜਾਓ, ਆ ਜਾਓ ਭਾਜੀ, ਪਲੀਜ਼ ਆ ਜਾਓ, ਸਾਰੇ ਜਣੇ ਆ ਜਾਓ।
ਅੱਛਾ ਲੱਗੇਗਾ? ਖੜੇ ਅੱਛੇ ਨਹੀਂ ਲੱਗਦੇ। ਸੋ ਆਪਾਂ ਮੈਂ ਬਹੁਤਾ ਆਪਣੇ ਮਹਿਬੂਬ।
ਚਲੋ ਮਾੜਾ ਤੋਰੋ ਮਾੜੀ ਮਾੜੀ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਪ੍ਰਧਾਨ ਜਿੰਦਾਬਾਦ, ਪ੍ਰਧਾਨ ਜਿੰਦਾਬਾਦ, ਮੈਡਮ ਚੌਧਰੀ ਜਿੰਦਾਬਾਦ, ਚੌਧਰੀ ਜਿੰਦਾਬਾਦ।
ਸਾਰਿਆਂ ਬੰਦਿਆਂ ਆਵਾਜ਼ ਮਾਰੋ ਆਪਣੇ ਨੂੰ, ਸਾਰਿਆਂ ਆਵਾਜ਼ ਮਾਰ ਪਹਿਲੇ।
ਉਹਨਾਂ ਨੂੰ।